16 ਨਵੰਬਰ ਨੂੰ ਪੰਜਾਬ ਭਰ ਦੇ ਮੁਲਾਜ਼ਮ ਕਰਨਗੇ ਸੰਗਰੂਰ ਵਿਖੇ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ। ਅੱਜ ਬਠਿੰਡਾ ਦੇ ਡੀਸੀ ਦਫ਼ਤਰ ਦੇ ਨੇੜੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਦਿੱਤਾ ਗਿਆ ਡੀਸੀ ਨੂੰ ਮੰਗ ਪੱਤਰ। ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮਾਂ ਵੱਲੋਂ ਅੱਜ ਬਠਿੰਡਾ ਦੇ ਡੀਸੀ ਦਫ਼ਤਰ ਦੇ ਨੇੜੇ ਅੰਬੇਡਕਰ ਪਾਰਕ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਦੀ ਮੰਗਾਂ ਤੇ ਕੋਈ ਗੌਰ ਨਹੀਂ ਕੀਤਾ ਜਾ ਰਿਹਾ ਅਤੇ ਇਸ ਦੇ ਵਿੱਚ ਵੱਖ-ਵੱਖ ਮਹਿਕਮੇ ਦੇ ਵਿੱਚ ਜਿਹੜੇ ਮੁਲਾਜ਼ਮ ਹਨ, ਉਹਨਾਂ ਦੇ ਨਾਲ ਲਗਾਤਾਰ ਧੱਕਾ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ 16 ਨਵੰਬਰ ਨੂੰ ਉਹਨਾਂ ਵੱਲੋਂ ਪੂਰੇ ਪੰਜਾਬ ਭਰ ਦੇ ਮੁਲਾਜ਼ਮ ਨੇ ਜਿਹੜੇ ਉਹ ਸੰਗਰੂਰ ਵਿਖੇ ਇਕੱਠੇ ਹੋਣਗੇ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਹੈ ਪੂਰਾ ਮਾਮਲਾ।
ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਹੋਸ਼ ਮੇਂ ਆਕਰ ਬਾਤ ਕਰੋ, ਬਾਤ ਕਰੋ, ਬਾਤ ਕਰੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਬਲਰਾਜ ਮੌੜ ਜੀ, ਵਾਈਸ ਪ੍ਰਧਾਨ, PWD Field and Workshop Worker Union।
ਅੱਜ ਕੀ ਜਿਹੜਾ ਪ੍ਰਦਰਸ਼ਨ ਕੀਤਾ, ਕੀ ਨਾਮ?
ਅੱਜ ਦਾ ਜੋ ਪ੍ਰੋਗਰਾਮ ਆ ਸਾਡਾ, ਪੰਜਾਬ State Subordinate Service Federation 1406 22B Chandigarh ਦੇ ਸੱਦੇ ਤੇ ਜੋ ਪੰਜਾਬ ਸਰਕਾਰ ਨੂੰ 16 ਨਵੰਬਰ ਦਾ ਜਿਹੜਾ ਪੰਜਾਬ ਪੱਧਰੀ ਜਿਹੜਾ ਧਰਨਾ ਦੇਣਾ, ਉਹਦੀ ਤਿਆਰੀ ਵਜੋਂ ਅੱਜ ਜਿਹੜਾ ਮੰਗ ਪੱਤਰ ਆ, ਉਹ ਡੀਸੀ ਸਾਹਿਬਾਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਦਿੱਤਾ ਜਾ ਰਿਹਾ। ਅਸੀਂ ਸਾਡੀ ਫੈਡਰੇਸ਼ਨ ਦੀ ਤਰਫੋਂ ਅੱਜ ਉਹਨਾਂ ਦੇ ਝੰਡੇ ਹੇਠ ਇੱਥੋਂ ਦਾ ਅੱਜ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਸ ਵਿੱਚ ਮੁੱਖ ਮੰਗਾਂ ਨੇ ਪੰਜਾਬ ਸਰਕਾਰ ਜਿਵੇਂ ਸਾਡੇ ਜਿਹੜੇ ਆਊਟਸੋਰਸ ਕੱਚੇ ਕਾਮੇ ਆ, ਉਹਨਾਂ ਨੂੰ ਮਤਲਬ ਗਲਤ ਨੀਤੀਆਂ ਦੇ ਨਾਲ ਗਲਤ ਮਤਲਬ ਬਣਾ ਕੇ ਤਰਤੀਬਾਂ ਉਹ ਪੱਕੇ ਨਹੀਂ ਕਰ ਰਹੀ। ਉਹਨਾਂ ਨੂੰ ਪੱਕੇ ਕਰਨ ਦੀ ਗੱਲ ਆ, ਉਹਨਾਂ ਨੂੰ ਮਹਿਕਮਿਆਂ ਦੇ ਵਿੱਚ ਲੈ ਕੇ ਉਹਨਾਂ ਤੇ ਘੱਟੋ ਘੱਟ ਜਿਹੜੀ ਉਜਰਤਾਂ ਕਾਨੂੰਨ ਆ ਉਹ ਲਾਗੂ ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਵੇਂ ਨਿਗੂਣੇ ਭੱਤੇ ਤੇ ਕੰਮ ਕਰ ਰਹੀਆਂ ਆਸ਼ਾ ਵਰਕਰ ਨੇ, ਮਿਡ ਡੇ ਮੀਲ ਵਰਕਰ ਆ, ਉਹਨਾਂ ਤੇ ਵੀ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਉਹਨਾਂ ਤੇ ਉਜਰਤ ਜਿਹੜਾ ਘੱਟੋ ਘੱਟ ਉਜਰਤ ਦਾ ਜਿਹੜਾ ਨੇਮ ਆ ਉਹ ਲਾਗੂ ਕੀਤਾ ਜਾਵੇ। ਇਸ ਤੋਂ ਇਲਾਵਾ ਨਵੀਂ ਭਰਤੀ ਹੈ ਜਿਹੜੀ ਉਹ ਸਾਰੇ ਵਿਭਾਗਾਂ ਦੇ ਵਿੱਚ ਕੀਤੀ ਜਾਵੇ ਤੇ ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਹੈ ਜਿਹੜੀ ਉਹ 2004 ਤੋਂ ਜਿਹੜੀ 1/1/2004 ਤੋਂ ਬੰਦ ਕੀਤੀ ਗਈ ਆ, ਉਹਨੂੰ ਲਾਗੂ ਕਰਨ ਦੇ ਲਈ ਇਹ ਮੰਗਾਂ ਨੇ। ਤੇ ਸਾਡਾ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਦਾ ਜਿਹੜਾ ਡੀਏ ਆ ਉਹ 16% ਸੈਂਟਰ ਸਰਕਾਰ ਨਾਲੋਂ ਦੇ ਮੁਲਾਜ਼ਮਾਂ ਨਾਲੋਂ ਘੱਟ ਦਿੱਤਾ ਜਾ ਰਿਹਾ, ਉਹਦੇ ਪ੍ਰਤੀ ਜਿਹੜੀ ਅੱਜ ਦੇ ਮੰਗ ਆ ਗਈ। ਔਰ ਇਹਦੇ ਨਾਲ ਹੀ ਵੱਖ-ਵੱਖ ਜਿਹੜੇ ਸਾਡੇ 37 ਭੱਤੇ ਸੋਧਣ ਦੇ ਨਾਂ ਦੇ ਉੱਤੇ ਕੱਟ ਲਏ ਗਏ ਆ ਸਰਕਾਰ ਵੱਲੋਂ, ਪੇ ਕਮਿਸ਼ਨ ਲਾਗੂ ਕਰਨ ਦੇ ਤੁਰੰਤ ਬਾਅਦ ਉਹਨਾਂ ਨੂੰ ਵੀ ਬਹਾਲ ਕਰਨ ਦੀ ਗੱਲ ਆ। ਇਹਦੇ ਨਾਲ ਹੀ ਜਿਹੜੀ ਏਸੀਪੀ ਸਕੀਮ ਜਿਹੜੀ ਸਾਡੀ 4/9/14 ਸਰਕਾਰ ਨੇ ਦਿੱਤੀ ਆ, ਉਹ ਅੱਜ ਤੱਕ ਪਿਛਲੇ ਪੰਜਵੇਂ ਪੇ ਕਮਿਸ਼ਨ ਨੇ ਲਾਗੂ ਕਰੀ ਸੀ, ਉਹ ਹਾਲ ਤੱਕ ਮੁਲਾਜ਼ਮਾਂ ਨੂੰ 10 ਸਾਲ ਹੋ ਗਏ ਆ, ਉਹਦਾ ਕੋਈ ਨਿਬੇੜਾ ਨਹੀਂ ਕੀਤਾ ਗਿਆ, ਉਹ ਉਲਝਾਈ ਵੀ ਆ। ਉਹਦੀ ਮੰਗ ਕਰਦੇ ਆ ਕਿ ਉਹਨੂੰ ਲਾਗੂ ਕੀਤਾ ਜਾਵੇ।
ਕਿੰਨੀ ਤਰੀਕ ਨੂੰ ਤੁਹਾਡੇ ਵੱਲੋਂ ਜਿਹੜਾ ਹੈਗਾ ਵੱਡਾ ਰੋਸ?
ਸਾਡਾ 16 ਨਵੰਬਰ ਨੂੰ ਜਿਹੜਾ ਸੰਗਰੂਰ ਦੇ ਵਿੱਚ ਹੈ ਜਿਹੜਾ ਪੰਜਾਬ ਪੱਧਰ ਦਾ ਜਿਹੜਾ ਵੱਡਾ ਜਿਹੜਾ ਧਰਨਾ ਦੇਣ ਜਾ।